ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਦੇਖੋ ਜੀ, ਕੈਨੇਡਾ ਦੀਆਂ ਚੌੜੀਆਂ ਤੇ ਲੰਮੀਆਂ ਵੱਡੀਆਂ ਸਾਫ਼ ਸੜਕਾਂ ਉੱਤੇ ਪੈਲਾਂ ਪਾਉਂਦੀਆਂ ਵੱਡੀਆਂ ਵੱਡੀਆਂ ਗੱਡੀਆਂ, ਕੁਛ ਐਦਾਂ ਦਾ ਨਜ਼ਾਰਾ ਹੁੰਦਾ ਆ। ਸੋ ਸਾਹਮਣੇ ਸਟੋਰ ਬਣੇ ਹੋਏ ਆ ਵੱਖ-ਵੱਖ ਤਰ੍ਹਾਂ ਦੇ। ਤੇ ਤੁਸੀਂ ਦੇਖ ਸਕਦੇ ਹੋ ਇੱਦਾਂ ਦਾ ਨਜ਼ਾਰਾ ਹੁੰਦਾ ਆ। ਨਾਲ ਨਾਲ ਸਾਈਕਲ ਦਾ ਰਸਤਾ। ਤੇ ਮੀਂਹ ਪੈ ਕੇ ਹਟਿਆ ਆ। ਮੌਸਮ ਬੱਦਲਵਾਈ ਹੈ ਪੂਰੀ। ਜਹਾਜ਼ ਵੀ ਜਾਣ ਡਿਆ ਜੀ, ਛੋਟਾ ਜਹਾਜ਼, ਨਿੱਕਾ ਜਹਾਜ਼, ਪ੍ਰਾਈਵੇਟ ਜਹਾਜ਼। ਸੋ ਆਹ ਨਜ਼ਾਰਾ ਜੀ ਕੈਨੇਡਾ ਦਾ। ਲਗਾਤਾਰ 2-3 ਦਿਨ ਤੋਂ ਮੀਂਹ ਪੈ ਰਿਹਾ ਤੇ ਮੀਂਹ ਤਾਂ ਫਿਰ ਤੁਹਾਨੂੰ ਪਤਾ ਹੀ ਆ, ਬਟ ਜਿੰਨਾ ਮਰਜ਼ੀ ਮੀਂਹ ਪੈ ਜੇ, ਪਾਣੀ ਪਤਾ ਨਹੀਂ ਲੱਗਦਾ ਕਿੱਧਰ ਚਲ ਜਾਂਦਾ। ਉੱਧਰ ਸਰਦਾਰ ਸਾਹਿਬ ਵੀ ਆਉਂਦੇ ਪਏ ਆ। ਤੇ ਪਾਣੀ ਵੀ ਖਲੋਤਾ ਆ। ਸੋ ਅੱਜ ਇੱਥੇ ਥੋੜ੍ਹਾ ਜਿਹਾ ਕੰਮ ਆਏ ਸੀਗੇ, ਵਾਕਿੰਗ ਡਿਸਟੈਂਸ ਸੀ ਥੋੜ੍ਹਾ ਜਿਹਾ, ਸੋਚਿਆ ਵੀ ਚਲੋ ਤੁਹਾਨੂੰ ਜੀ ਸਾਰੇ। ਲਓ ਜੀ, ਸ਼ਾਮ ਦਾ ਵੇਲਾ ਹੋ ਚੁੱਕਿਆ, ਤਕਰੀਬਨ 4 ਵੱਜ ਚੁੱਕੇ ਆ ਕੈਨੇਡਾ 'ਚ ਤੇ ਸੋਨੇ ਰੰਗੀ ਧੁੱਪ ਵੀ ਚੜ੍ਹ ਚੁੱਕੀ ਹੈ। ਵੈਸੇ 2-3 ਦਿਨਾਂ ਬਾਅਦ ਧੁੱਪ ਲੱਗੀ ਅੱਜ। ਸੋ ਵੇਖੋ ਤੁਸੀਂ ਕਿੰਨਾ ਸੋਹਣਾ ਵਿਊ ਆ। ਸੋ ਇੱਧਰ ਆ ਗਿਆ ਗੋਲਫ ਕੋਰਟ, ਜਿੱਥੇ ਗੋਲਫ ਖੇਡਦੇ ਆ। ਗੋਲਫ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਹਨਾ। ਸੋ ਵਾਹ ਜੀ ਵਾਹ, ਬੜੀ ਸੋਹਣੀ ਧੁੱਪ ਚੜ੍ਹੀ ਅੱਜ। ਤਾਂ ਸੋਚਿਆ ਵੀ ਚਲੋ ਟਹਿਲ ਕੇ ਆਉਂਦੇ ਆ। ਗੱਡੀਆਂ ਲੰਘਣ ਡਈਆਂ ਜੇ। ਇਹੋ ਜਿਹਾ ਨਜ਼ਾਰਾ ਧੁੱਪ ਚੜ੍ਹੇ ਦਾ। ਪੱਗ ਡੰਡੀ ਅਸੀਂ ਫੜ ਲਈ ਹੈ ਛੋਟੀ ਜਿਹੀ, ਨਾਲ ਨਾਲ ਤੁਰੇ ਜਾਂਦੇ ਆ। ਬਾਹਲਾ ਹੀ ਸੋਹਣਾ ਮੌਸਮ ਹੋਇਆ ਆ। 2-3 ਦਿਨ ਹੋ ਗਏ ਮੀਂਹ ਪਈ ਜਾਂਦਾ ਸੀਗਾ ਲਗਾਤਾਰ, ਤੇ ਅੱਜ ਧੁੱਪ ਨਿਕਲੀ ਹੈ ਸੁੱਖ ਨਾਲ ਵਧੀਆ। ਸੋ ਬਾਹਲਾ ਹੀ ਆਨੰਦ ਆਉਂਦਾ ਪਿਆ ਆ। ਮੀਂਹ ਦਾ ਪਾਣੀ ਜਮ੍ਹਾਂ ਹੋਇਆ ਹੋਇਆ। ਹਰਿਆਲੀ ਹੀ ਹਰਿਆਲੀ। ਇੱਧਰ ਝਰਨਾ, ਇੱਦਾਂ ਦੇ ਛੋਟੇ ਛੋਟੇ ਝਰਨੇ 'ਚ ਕਾਫੀ ਇੱਥੇ। ਸੋ ਇਹ ਗੋਲਫ ਕੋਰਟ ਹੈ ਸਾਰਾ, ਇੱਥੇ ਗੋਲਫ ਖੇਡਦੇ ਆ ਗੋਰੇ ਆ ਕੇ, ਮੇਬੀ ਆਪਣੇ ਪੰਜਾਬੀ ਵੀ। ਉੱਧਰ ਬਿਲਡਿੰਗਾਂ ਬਣੀਆਂ, ਰੈਜ਼ੀਡੈਂਸ਼ੀਅਲ ਅਪਾਰਟਮੈਂਟ ਵਗੈਰਾ। ਸੋ ਤੁਹਾਨੂੰ ਦਿਖਾਉਣ ਦੇ ਲਈ ਤੁਰਨਾ ਵੀ ਪੈਣਾ ਆ, ਤਾਂ ਹੀ ਸੋਹਣੇ ਸੋਹਣੇ ਵਿਊ ਆਉਣੇ ਆ। ਮੌਸਮ ਬਾਹਲਾ ਹੀ ਵਧੀਆ ਹੋਇਆ ਹੋਇਆ। ਸੋ ਇੱਦਾਂ ਦਾ ਕੁਛ ਬੈਕ ਸਾਈਡ ਹੋ ਗਈ ਜਿੱਥੋਂ ਦੀ ਆਏ ਆ। ਗੱਡੀਆਂ ਲੰਘਣ ਡਈਆਂ, ਕਿਤੇ ਚਾਰਜਰ, ਕਿਤੇ ਚੈਲੰਜਰ, ਕਿਤੇ ਟੈਸਲਾ, ਵੰਨ ਸੁਵੰਨੀਆਂ ਗੱਡੀਆਂ ਤੇ ਯਾਰ ਤੁਰ ਕੇ। ਸੋ ਆਪਣੇ ਕੋਲ ਵੀ ਜਲਦੀ ਰੱਬ ਦੀ ਮਿਹਰ ਨਾਲ ਗੱਡੀ ਆ ਜਾਣੀ ਹੈ। ਸੋ ਲੋਕਾਂ ਨੇ ਤੇ ਪੰਜਾਬੀ ਮੁੰਡਿਆਂ ਨੇ ਚੌੜੇ ਚੌੜੇ ਟਾਇਰ ਪਵਾਏ ਹੋਏ ਆ ਜੀਪਾਂ 'ਚ, ਰੂਬੀਕੌਨ 'ਚ।
ਜਿਹੜਾ BC ਹੈ ਨਾ, BC, Canada ਦੀ ਜਿਹੜੀ ਇਹ ਪ੍ਰੋਵਿੰਸਸ ਹੈ, BC provinces, British Columbia, I think ਪੂਰੇ ਕੈਨੇਡਾ 'ਚ ਸਭ ਤੋਂ ਜ਼ਿਆਦਾ ਸੋਹਣੀ ਹੈ, ਜਿੰਨਾ ਕੁ ਮੈਂ ਆਬਜ਼ਰਵ ਕੀਤਾ ਆ ਤੇ ਲੋਕਾਂ ਤੋਂ ਸੁਣਿਆ ਵੀ ਆ, ਦੱਸਿਆ ਵੀ ਆ ਲੋਕਾਂ ਨੇ, BC ਸਭ ਤੋਂ ਜ਼ਿਆਦਾ ਸੋਹਣੀ ਹੈ। ਮੋਸਟਲੀ ਜਿਹੜਾ ਇਹ ਇਲਾਕਾ ਹੋ ਗਿਆ ਵੈਨਕੂਵਰ, ਸਰੀ, ਇੱਥੇ ਬਹੁਤ ਜ਼ਿਆਦਾ ਮੀਂਹ ਪੈਂਦੇ ਆ, ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ। ਸੋ ਵੈਨਕੂਵਰ ਨੂੰ ਤਾਂ ਰੇਨਕੂਵਰ ਵੀ ਕਹਿ ਦਿੰਦੇ ਆ ਮੀਂਹ ਕਰਕੇ, ਕਿਉਂਕਿ ਮੀਂਹ ਇੱਥੇ ਲਗਾਤਾਰ ਹੀ ਪੈਂਦਾ ਰਹਿੰਦਾ। ਹੁਣ ਵੀ 2 ਦਿਨ ਲਗਾਤਾਰ ਮੀਂਹ ਪੈਂਦਾ ਰਿਹਾ, ਅੱਜ ਮੀਂਹ ਹਟਿਆ। ਉਹ ਟਰੱਕ ਆਉਂਦਾ ਆ ਗਾਰਬੇਜ ਚੱਕਣ ਵਾਲਾ। ਸੋ ਆਹ ਜਿਹੜੀਆਂ ਵੇਖਿਆ ਤੁਸੀਂ ਛੋਟੀਆਂ ਛੋਟੀਆਂ ਜਿਹੀਆਂ ਕਾਰਾਂ। ਵੇਖਿਆ ਹੋਣੀਆਂ ਨਾ ਟੀਵੀਆਂ 'ਚ, ਪਹਿਲਾਂ ਟੀਵੀਆਂ 'ਚ ਹੀ ਵੇਖਦੇ ਸੀਗੇ ਗੋਲਫ ਕੋਰਟ 'ਚ ਜਦੋਂ ਜਾਂਦੇ ਆ ਆਪਦਾ ਸਮਾਨ ਜਿਹਾ ਲੈ ਕੇ। ਤੇ ਚਲੋ ਜੀ, ਮਿਲਦੇ ਆਪਾਂ ਫੇਰ। ਧੁੱਪ ਚੈੱਕ ਕਰੋ। ਓਕੇ, ਬਾਏ, ਟਾਟਾ, ਸਤਿ ਸ਼੍ਰੀ ਅਕਾਲ।